ਬਚਿੰਦਾ ਪੁਲਿਸ ਨੇ ਦਵਿੰਦਰ ਬੰਬੀਹਾ 그룹 ਦੇ ਨਾਮ ਦੇ ਉੱਤੇ ਬਚਿੰਦਾ ਦੇ ਕਾਰੋਬਾਰੀ ਤੋਂ ਫਿਰੌਤੀ ਮੰਗਣ ਵਾਲੇ ਦੋ ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ ਹੈ। ਦੋਸ਼ੀਆਂ ਦੇ ਕੋਲੋਂ ਇੱਕ ਪਿਸਟਲ, 32 ਬੋਰ ਇੱਕ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ। ਐਸਐਸਪੀ ਅਮਨੀਤ ਕੌਂਡਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹਨਾਂ ਨੇ ਕਾਰੋਬਾਰੀ ਨੂੰ ਇਹ ਧਰਾਵਾ ਦਿੱਤਾ ਕਿ ਇਹਨਾਂ ਨੇ ਬਚਿੰਦਾ ਦੇ ਵਿੱਚ ਹਰਮਨ ਕੁਲਚੇ ਵਾਲੇ ਦਾ ਕਤਲ ਕੀਤਾ ਸੀ ਅਤੇ ਹੁਣ ਅਤੇ 13 ਵੀ ਕਤਲ ਕਰਾਂਗੇ ਡਰਾਵਾ ਦੇ ਕੇ ਉਸ ਤੋਂ ਫਿਰੋਤੀ ਮੰਗੀ ਜੁਨਾ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਇਹਨਾਂ ਵਿੱਚੋਂ ਇੱਕ ਸਿਰਸਾ ਦਾ ਰਹਿਣ ਵਾਲਾ ਹੈ ਤੇ ਦੂਸਰਾ ਮੁਕਸਰ ਸਾਹਿਬ ਦਾ ਦੋਵਾਂ ਦਾ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾਵੇਗੀ ਜੋ ਕਾਰੋਬਾਰੀ ਤੋਂ ਫਿਰੋਤੀ ਮੰਗਣ ਵਾਲ ਨੂੰ ਗ੍ਰਿਫਤਾਰ ਕੀਤਾ ਗਿਆ ਦਵਿੰਦਰ ਬੰਬੀਹਾ ਗਰੁੱਪ ਦੇ ਨਾਮ ਤੇ ਫਿਰੋਤੀ ਮੰਗੀ ਗਈ ਸੀ ਜਿੱਥੇ ਕਿ ਕਾਰੋਬਾਰੀ ਤੋਂ ਫਿਰੋਤੀ ਮੰਗਣ ਵਾਲੇ ਦੋ ਗੈਂਗਸਟਰ ਨੇ ਜਿਹੜੇ ਕਿ ਪੁਲਿਸ ਜੜੀ ਕੇ ਆ ਚੁੱਕੇ ਨੇ ਜੋ ਕਾਰੋਬਾਰੀ ਨੂੰ ਕਤਲ ਦਾ ਡਰਾਵਾ ਦੇ ਕੇ ਫਿਰੋਤੀ ਮੰਗੀ ਗਈ ਸੀ ਇਿੱਤੇ ਨੂੰ ਇੱਕ ਸਿਰੋਤੀ ਵੀ ਕਾਲ ਆਈ ਸੀਗੀ ਇੱਕ ਬਿਜ਼ਨਸਮੈਨ ਨੂੰ ਉਹਦੇ ਤਹਿਤ ਸੀ ਇੱਕ ਐਕਸਟਰੈਸ਼ਨ ਦਾ ਅਪਰਚਰ ਅੰਡਰ ਸੈਕਸ਼ਨ 308 2 ਔਰ 351 3 ਪੀ ਐਲ ਐਸ ਜਿਹੜਾ ਇਕੁਇਵਲੈਂਟ 384 500 ਚ ਆਈ ਪੀ ਸੀ 138 ਦਰਜ ਕੀਤਾ ਸੀ ਨਾ ਸਿਵਲ ਲਾਈਨਸ ਦੇ ਬਟੁੰਦੇ ਤਾਲੇ ਚ ਕਿ 16 ਤਰੀਕ ਨੂੰ ਜਿਹੜਾ ਹਦਈਆ ਨੂੰ ਦੁਪਹਿਰੇ

राणा संग्रिया पुन्नो हरियाणा के बच्चे एक लड़ाई चल रही दो आर्म्स एक्ट तो इस तरह साड़ी टीम में बहुत ही मुस्तैदी काम करते हुए एक एक्सट्रॉशन केस ट्रेस